ਕਹਿੰਦਾ ਵੀਰੇ ਵੀਹ ਹਜ਼ਾਰ ਰੁਪਈਆ।
ਕਿੰਨਾ ਰਿਹਾ ਬਾਈ ਤੂੰ?
ਇਹਦਾ ਲੱਖ ਰੁਪਇਆ ਮੰਗਦਾ ਬਾਈ।
ਕੀ ਮੰਗ ਰਿਹਾ ਬੱਕਰੇ ਦਾ?
ਇਹਦਾ ਬਾਈ ਬਾਈ ਹਜ਼ਾਰ।
ਰਤੀਆ ਕੀ ਮੰਗ ਰਿਹਾ ਬਾਈ ਇਹਦਾ ਤੂੰ?
ਬਾਈ ਹਜ਼ਾਰ ਬਾਈ।
ਮੰਗ ਰਹੇ ਹੋ ਬਾਈ ਤੁਸੀਂ ਇਹਦਾ?
ਇਹਦਾ ਪੱਚੀ ਹਜ਼ਾਰ ਜੀ।
ਹਾਂ ਬਾਈ, ਕੀ ਹਾਲ ਨੇ?
ਵਧੀਆ ਵੀਰੇ, ਵਧੀਆ। ਹਾਂ, ਵਧੀਆ
ਹਾਂ, ਹੁਣ ਦੱਸ ਕਿਵੇਂ ਤੂੰ?
ਵਧੀਆ ਵੀਰੇ, ਵਧੀਆ ਹੈ ਨਾ।
ਕਿਹੜਾ ਪਿੰਡ ਆ ਤੇਰਾ?
ਪਿੰਡ ਕਕਰਾਲਾ ਭਾਈ ਕਾ।
ਕਕਰਾਲਾ ਭਾਈ ਗਿਆ। ਇਹ ਬੱਕਰਾ ਕਿਹੜੀ ਬੇਟਾ ਨਸਲ ਦਾ ਹੈ?
ਅੰਮ੍ਰਿਤਸਰ ਹੈ ਵੀਰੇ।
ਅੰਮ੍ਰਿਤਸਰੀ। ਕੀ ਮੰਗਦਾ ਇਹਦਾ ਤੂੰ?
ਮੰਗਦਾ ਤਾਂ ਵੀਰੇ ਵੀਹ ਹਜ਼ਾਰ ਰੁਪਈਆ।
ਛੱਡੇਗਾ ਕਿੰਨੇ ਦੇ ਤੈਨੂੰ?
ਛੱਡ ਦਾਂਗੇ ਵੀਰੇ ਅਠਾਰਾਂ ਅਠੂਰਾਂ ਦਾ।
ਕੋਈ ਨੰਬਰ, ਸੰਪਰਕ ਨੰਬਰ ਕੋਈ ਤੇਰਾ?
ਅਠਾਨਵੇਂ ਇੱਕ ਸੌ ਚਾਲੀ ਅਠਾਹਠ ਜ਼ੀਰੋ ਜ਼ੀਰੋ ਛੇ ਵੀਰੇ।
ਬਾਈ ਦੇਖ ਲਓ ਬਾਈ ਦਾ ਨੰਬਰ ਸੰਪਰਕ, ਜੇ ਕਿਸੇ ਨੇ ਬਾਈ ਨੇ ਲੈਣਾ ਹੋਵੇ ਬੱਕਰਾ ਨਾ, ਬਾਈ ਨਾਲ ਸਿੱਧਾ ਸੰਪਰਕ ਕਰ ਸਕਦਾ ਹੈਗਾ। ਬੱਕਰਾ ਬਹੁਤ ਵਧੀਆ ਬਾਈ ਨਸਲ ਦਾ। ਕੱਦ ਕੁੱਦ ਕਿੰਨਾ ਦਾ ਵੱਡੇ ਬਾਈ?
ਕੱਦ ਵੀਰੇ ਡੇਢ ਸਾਲ ਤੋਂ ਡਾਊਨ ਆ ਮਾੜਾ ਜਿਹਾ, ਹੋਇਆ ਨਹੀਂ।
ਚਾਰ ਦੰਦਾ ਹੈ?
ਹਾਂ ਵੀਰੇ।
ਪੂਰੇ ਨੇ ਦੰਦ ਪੂਰੇ ਨੇ ਕਿ ਚਾਰ ਆ?
ਮੈਂ ਚਾਰ ਵੀਰੇ।
ਚਾਰ ਦੰਦਾ ਬਾਈ, ਦੇਖ ਲਓ। ਬੱਕਰਾ ਪਸੰਦ ਆਇਆ ਤਾਂ ਜ਼ਰੂਰ ਬਾਈ ਨਾਲ ਸੰਪਰਕ ਕਰਨਾ। ਬਾਈ ਦੇ ਸਕਰੀਨ ਤੇ ਨੰਬਰ ਦਿੱਤਾ ਜਾਊਗਾ, ਜਿਹੜਾ ਬਾਈ ਦਾ ਸੰਪਰਕ ਨੰਬਰ ਹੋਇਆ, ਸੰਪਰਕ ਨੰਬਰ। ਬਾਈ ਬੱਕਰਾ ਦੇਖੋ ਬਾਈ ਕਿੰਨਾ ਘੈਂਟ ਹੈਗਾ ਨਾ, ਕੱਦ ਕਾਠ ਵਧੀਆ ਬੱਕਰੇ ਦਾ, ਨਸਲ ਦਾ ਬੱਕਰਾ। ਜੇ ਕਿਸੇ ਨੇ ਲੈਣਾ ਹੋਇਆ ਬਾਈ, ਆ ਬੱਕਰੇ ਵਾਲੇ ਬਾਈ ਨਾਲ ਸੰਪਰਕ ਕਰ ਲਿਓ। ਬਾਈ ਦਾ ਨੰਬਰ ਦੇ ਦੇਣਾ, ਬਾਈ ਨਾਲ ਗੱਲਬਾਤ ਕਰ। ਬਾਈ ਜੀ ਕੀ ਹਾਲ ਨੇ?
ਵਧੀਆ ਬਾਈ।
ਕਿਹੜਾ ਪਿੰਡ ਆ ਬਾਈ ਆਪਣਾ?
ਰਾਮਪੁਰਾ ਜਮਾਰ ਵਾਲਾ ਬਾਈ।
ਰਾਮਪੁਰਾ ਬਾਈ?
ਜਮਾਰ ਵਾਲਾ।
ਜਮਾਰ ਵਾਲਾ ਬਾਈ, ਰਾਮਪੁਰਾ ਇੱਧਰ ਫੂਲ ਕੋਲ ਹੈ ਨਾ?
ਨਾ ਨਾ, ਲਹਿਰੇ ਲਵੇ।
ਲਹਿਰੇ ਲਵੇ। ਤੇ ਆ ਬੱਕਰਾ ਬਾਈ ਕੈਂ ਕਿੰਨੇ ਚੁੰਚ ਪਤਾ ਤੈਨੂੰ?
ਨਾ ਬਾਈ, ਮਿਲਿਆ ਨਹੀਂ।
ਆਹ ਦੰਦਾ ਕਿੰਨਾ ਵੀਰੇ?
ਦੰਦ ਪੂਰੇ ਆ।
ਮੈਨੂੰ ਨਸਲ ਕਿਹੜੀ ਹੈ ਇਹ?
ਦੇਖ ਲਓ ਕਿਹੜੀ ਆ, ਤੁਹਾਨੂੰ ਪਤਾ ਹੀ ਹੋਣਾ।
ਬੀਟਲ ਨਸਲ ਦਾ ਬੱਕਰਾ ਵੀਰੇ ਹਨਾ। ਤੇ ਇਹਦਾ ਮੰਗ ਕਿੰਨਾ ਰਿਹਾ ਬਾਈ ਤੂੰ?
ਇਹਦਾ ਲੱਖ ਰੁਪਇਆ ਮੰਗਦਾ ਬਾਈ।
ਲੱਖ ਰੁਪਿਆ ਬਾਈ। ਚਲੋ ਬਾਈ ਦਾ ਸੰਪਰਕ ਨੰਬਰ ਕਿੰਨਾ ਬਾਈ?
ਅਠਾਨਵੇਂ ਸੱਤ ਸੌ ਸਤਾਹਠ ਸਤਾਰਾਂ ਜ਼ੀਰੋ ਚੁਰਾਨਵੇਂ।
ਦੁਬਾਰੇ ਬੋਲੀ ਵੀਰੇ।
ਅਠਾਨਵੇਂ ਸੱਤ ਸੌ ਸਤਾਹਠ ਸਤਾਰਾਂ ਜ਼ੀਰੋ ਚੁਰਾਨਵੇਂ।
ਲੈ ਵੀ ਬਾਈ, ਜੇ ਕਿਸੇ ਨੂੰ ਬਾਈ ਨੂੰ ਪਸੰਦ ਆਇਆ ਬੱਕਰਾ, ਬਾਈ ਨਾਲ ਸੰਪਰਕ ਨੰਬਰ ਕਰ ਲਿਓ। ਬਾਈ ਦਾ ਫੋਨ ਨੰਬਰ ਸਕਰੀਨ ਤੇ ਦਿੱਤਾ ਜਾਊਗਾ। ਜੇ ਬੱਕਰਾ ਵਧੀਆ ਲੱਗਾ ਤਾਂ ਬਾਈ ਨਾਲ ਸਿੱਧਾ ਸੰਪਰਕ ਕਰ ਲੈਣਾ ਬਾਈ। ਕੀ ਹਾਲ ਨੇ ਵੱਡੇ ਭਾਈ?
ਵਧੀਆ ਵੀਰੇ।
ਕਿਹੜਾ ਪਿੰਡ ਆ ਬਾਈ ਤੇਰਾ?
ਵੱਡੀ ਹੀਰੋ ਬਾਈ।
ਵੱਡੀ ਹੀਰੋ ਬਾਈ।
ਹਾਂ।
ਕੀ ਮੰਗ ਰਿਹਾ ਬੱਕਰੇ ਦਾ?
ਇਹਦਾ ਬਾਈ ਬਾਈ ਹਜ਼ਾਰ।
ਕਿਹੜੀ ਨਸਲ ਦਾ ਇਹ?
ਇਹ ਬੀਟਲ ਹੈ ਬਾਈ।
ਦੰਦ ਦੁੰਦ ਇਹਦੇ?
ਦੋ।
ਦੋ। ਕਿੰਨੇ ਦੰਦ ਹੈ?
ਦੋ ਦੰਦ।
ਦੋ ਦੰਦਾ ਵੀਰੇ। ਤੁਹਾਡਾ ਕੋਈ ਸੰਪਰਕ ਨੰਬਰ ਹੈਗਾ ਬਾਈ?
ਮੁੰਡਾ ਗਿਆ ਹੈ ਇੱਧਰ ਯਾਰ।
ਕੋਈ ਫੋਨ ਨੰਬਰ ਆ ਬਾਈ ਨਾਲ ਬਾਈ ਜੇ ਸੰਪਰਕ ਕਰ ਲਓ। ਬਾਈ ਦਾ ਨੰਬਰ ਸਕਰੀਨ ਤੇ ਦੇ ਦਾਂਗੇ ਤੁਹਾਨੂੰ ਪੁੱਛ ਕੇ ਬਾਈ ਨੂੰ। ਜੇ ਕਿਸੇ ਨੂੰ ਪਸੰਦ ਆ ਬੱਕਰਾ ਤਾਂ ਜ਼ਰੂਰ ਬਾਈ ਨੂੰ ਮੈਂਸ਼ਨ ਕਰੋ ਬਾਈ।
ਬੱਕਰਾ ਵਧੀਆ ਵੀਰੇ।
ਠੀਕ ਹੈ ਵੀਰੇ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਲਿਓ ਬਾਈ। ਬਾਈ ਜੀ ਕੀ ਹਾਲ ਨੇ ਤੁਹਾਡੇ?
ਵਧੀਆ ਜੀ ਬਾਈ ਜੀ।
ਕਿਹੜਾ ਪਿੰਡ ਆ ਬਾਈ ਆਪਣਾ?
ਲੋਹਾ ਖੇੜਾ ਬਾਈ ਜੀ।
ਆਪਣਾ ਹੀ ਲੋਹਾ ਖੇੜਾ ਬਾਈ।
ਹਾਂਜੀ।
ਕੀ ਮੰਗ ਰਹੇ ਹੋ ਬਾਈ ਇਹਦਾ ਤੁਸੀਂ?
ਇਹਦਾ ਨੱਬੇ ਹਜ਼ਾਰ ਰੁਪਇਆ ਮੰਗਦੇ ਜੀ।
ਹਮ, ਕਿੰਨੇ ਚਿਰ ਦਾ ਹੈ ਬਾਈ?
ਇਹ ਡੇਢ ਸਾਲ ਦਾ ਹੋ ਗਿਆ ਜੀ।
ਦੰਦ ਦੁੰਦ ਕਿੰਨੇ ਦੇ?
ਦੰਦਾਂ ਛੱਗਾ ਜੀ ਇਹ।
ਨਸਲ ਕਿਹੜੀ ਹੈ ਬਾਈ ਇਹਦੀ?
ਬੀਟਲ ਆ ਜੀ।
ਤੁਹਾਨੂੰ ਜੇ ਸੰਪਰਕ ਕਰਨਾ ਹੋ ਕਿਸੇ ਬੰਦੇ ਨੇ, ਮਤਲਬ ਕਿ ਸੰਪਰਕ ਨੰਬਰ ਤੁਹਾਡਾ?
ਪਚਾਨਵੇਂ ਨੌਂ ਅਠਾਨਵੇਂ ਇੱਕ ਤੇਰਾ ਨੰਬਰ ਬੋਲਦੀ ਰਹੀ ਆ ਨਾ, ਅਠਾਨਵੇਂ ਸੱਤ ਸੌ ਪੈਂਹਠ ਆ
ਅਗਲਾ ਬਾਈ।
ਇਕਾਹਠ ਨੌਂ ਸੌ।
ਇੱਕ ਵਾਰੀ ਫੇਰ ਬੋਲ ਦਿਓ।
ਅਠਾਨਵੇਂ ਸੱਤ ਸੌ ਪੈਂਹਠ ਇਕਾਹਠ ਨੌਂ ਸੌ।
ਲੈ ਵੀ ਬਾਈ, ਜੇ ਕਿਸੇ ਨੂੰ ਬੱਕਰਾ ਪਸੰਦ ਆ ਤਾਂ ਬਾਈ ਨਾਲ ਸੰਪਰਕ ਕਰ ਲਿਓ। ਬਾਈ ਦਾ ਪਿੰਡ ਲੋਹਾ ਖੇੜਾ ਹੈਗਾ, ਬਾਈ ਦਾ ਨੰਬਰ ਸਕਰੀਨ ਤੇ ਦਿੱਤਾ ਜਾਊਗਾ। ਜੇ ਕਿਸੇ ਨੇ ਸੰਪਰਕ ਕਰਨਾ ਤਾਂ ਬਾਈ ਨਾਲ ਸਿੱਧਾ ਸੰਪਰਕ ਕਰ ਸਕਦਾ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ ਜੀ। ਬਾਈ ਬੱਕਰਾ ਦੇਖਣ ਲੱਗਿਆ ਆਪਾਂ, ਬੱਕਰਾ ਬੜਾ ਸੋਹਣਾ ਹੈਗਾ। ਬਾਈ ਨਾਲ ਗੱਲਬਾਤ ਕਰ ਦਿਆਂਗੇ ਬਾਈ ਕਿਹੜੇ ਪਿੰਡ ਤੋਂ ਆਇਆ। ਲੈ ਜੀ, ਬੱਕਰਾ ਪਸੰਦ ਆਇਆ ਤਾਂ ਬਾਈ ਦੇ ਸਕਰੀਨ ਤੇ ਨੰਬਰ ਦਿੱਤਾ ਜਾਊਗਾ, ਬਾਈ ਨਾਲ ਸੰਪਰਕ ਕਰ ਲਿਓ। ਕਿਹੜਾ ਪਿੰਡ ਆ ਬਾਈ ਤੇਰਾ?
ਰਤੀਆ ਜੀ।
ਰਤੀਆ। ਕੀ ਮੰਗ ਰਿਹਾ ਬਾਈ ਇਹਦਾ ਤੂੰ?
ਬਾਈ ਹਜ਼ਾਰ ਬਾਈ।
ਦੰਦ ਦੰਦ ਕਿੰਨੇ ਨੇ ਤੇ ਬਈ?
ਦੰਦ ਲੱਗੀ ਜਾਂਦਾ ਸਤਾਰਾਂ ਅਠਾਰਾਂ ਹਜ਼ਾਰ ਬਾਈ।
ਨਾ ਦੰਦ ਕਿੰਨੇ ਨੇ? ਚਾਰ ਦੰਦਾ, ਦੋ ਚਾਰ ਦੰਦਾ ਹੈਗਾ।
ਚਾਰ ਦੰਦੇ। ਹਾਂਜੀ।
ਕਿੰਨਾ ਹੋਰ ਤੁਹਾਨੂੰ ਕੱਦ ਕੁੱਦ ਪਤਾ ਇਹਨੂੰ ਕਿੰਨਾ ਇਹਦਾ?
ਕੱਦ ਦਾ ਬਾਈ ਹੋਊਗਾ ਕੋਈ, ਕੱਦ ਦਾ ਯਾਰ ਨਾਪਿਆ ਨਹੀਂ ਬਾਈ ਯਾਰ।
ਨਸਲ ਕਿਹੜੀ ਹੈ ਬਾਈ ਇਹਦੀ?
ਇਹ ਤਾਂ ਦੋਗਲਾ ਹੀ ਹੈ ਜੀ, ਰਾਜਸਥਾਨੀ ਹੈ ਬਾਈ।
ਅੱਛਾ, ਥੋੜਾ ਕੋਈ ਸੰਪਰਕ ਨੰਬਰ ਹੈਗਾ?
ਹਾਂਜੀ।
ਬੋਲਿਓ ਨੰਬਰ ਵੀਰੇ।
ਸਤਾਸੀ ਜ਼ੀਰੋ ਛਿਆਸੀ ਗਿਆਰਾਂ ਸੱਤ ਸੌ ਇਕੱਤੀ।
ਦੁਬਾਰੇ ਬੋਲਿਓ ਵੀਰੇ।
ਸਤਾਸੀ ਜ਼ੀਰੋ ਛਿਆਸੀ ਗਿਆਰਾਂ ਸੱਤ ਸੌ ਇਕੱਤੀ।
ਲੈ ਵੀ ਬਾਈ, ਜੇ ਕਿਸੇ ਨੇ ਨੰਬਰ ਬੱਕਰਾ ਲੈਣਾ ਹੈ ਤਾਂ ਬਾਈ ਨਾਲ ਸੰਪਰਕ ਕਰ ਲਿਓ। ਖੱਸੀ ਆ ਬਾਈ ਇਹ?
ਨਹੀਂ ਨਹੀਂ ਵੀਰੇ, ਖੱਸੀ ਨਹੀਂ ਹੈ ਜੀ।
ਆਂਡਲੂ ਹੈ ਬਾਈ।
ਹਾਂਜੀ।
ਲਓ ਵੀਰੇ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਲਿਓ। ਧੰਨਵਾਦ ਤੇਰਾ ਵੀਰੇ।
ਠੀਕ ਹੈ ਜੀ।
ਆਹਾ ਕਿਹਦਾ? ਲੋ ਬਾਈ ਜੀ, ਆਹ ਵੀ ਬੱਕਰਾ ਦੇਖੋ ਕਿੰਨਾ ਸੁਨੱਖਾ ਹੈਗਾ, ਘੈਂਟ ਬੱਲਬਾਤ ਹੈ ਬੱਕਰਾ ਨੇ, ਛੋਟਾ ਹੀ ਹੈ। ਬਾਈ ਜੀ ਕੀ ਹਾਲ ਨੇ ਤੁਹਾਡੇ ਜੀ?
ਠੀਕ ਠਾਕ ਹੈ ਜੀ, ਵਧੀਆ।
ਕਿਹੜਾ ਪਿੰਡ ਆ ਬਾਈ ਜੀ?
ਖੋਖਰ ਕਲਾਂ ਜੀ।
ਕੀ ਮੰਗ ਰਹੇ ਹੋ ਬਾਈ ਤੁਸੀਂ ਇਹਦਾ?
ਇਹਦਾ ਪੱਚੀ ਹਜ਼ਾਰ ਜੀ।
ਕਹਿ ਦਿੰਦਾ ਵੀਰੇ?
ਇਹ ਦੋ ਦੰਦ ਹੈ ਜੀ।
ਕੱਦ ਕੁੱਦ ਕਿੰਨਾ ਇਹਦਾ ਬਾਈ ਤੁਹਾਨੂੰ ਪਤਾ?
ਹੈ ਜੀ?
ਕੱਦ ਕੁੱਦ ਪਤਾ ਕੁਛ?
ਨਾ ਜੀ, ਕੱਦ ਦਾ ਨਹੀਂ।
ਨਸਲ?
ਨਸਲ ਵਧੀਆ ਜੀ, ਬੀਟਲ ਚ ਹੈ ਜੀ।
ਬੇਟਲ ਨਸਲ ਦਾ ਬੱਕਰਾ ਬਾਈ ਜੀ। ਤੁਹਾਡਾ ਸੰਪਰਕ ਨੰਬਰ ਹੈ ਜੀ?
ਹਾਂ, ਅਠਾਨਵੇਂ ਪੰਜ ਸੌ ਇਕਵੰਜਾ ਜੀ, ਉਣੰਜਾ ਜ਼ੀਰੋ ਚੌਂਤੀ।
ਹਾਂ ਜੀ। ਇੱਕ ਵਾਰੀ ਫੇਰ ਬੋਲ ਦਿਓ ਜੀ।
ਅਠਾਨਵੇਂ ਪੰਜ ਸੌ ਇਕਵੰਜਾ ਜੀ, ਉਣੰਜਾ ਜ਼ੀਰੋ ਚੌਂਤੀ।
ਹਾਂ ਜੀ। ਲੈ ਬਾਈ, ਬੱਕਰਾ ਪਸੰਦ ਆਇਆ ਤਾਂ ਬਾਈ ਨਾਲ ਸੰਪਰਕ ਕਰ ਲਿਓ। ਬਾਈ ਦਾ ਸਕਰੀਨ ਤੇ ਨੰਬਰ ਦਿੱਤਾ ਜਾਊਗਾ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ।